ਕਿ ਅਮੋਲਕ ਸਿੰਘ ਜਿਹੜੇ ਹਲਕੇ ਦੇ MLA ਆ, ਉਹ ਪੂਰੀ ਤਰ੍ਹਾਂ ਨਾਲ ਡਟ ਕੇ ਜਿਹੜਿਆਂ ਨੇ ਮਜ਼ਦੂਰਾਂ ਦੇ ਉੱਤੇ ਜ਼ੁਲਮ ਢਾਇਆ, ਜਿਨ੍ਹਾਂ ਨੇ ਛੋਟੇ ਛੋਟੇ ਬੱਚੇ ਕਟਾਏ, ਜਿਨ੍ਹਾਂ ਨੇ ਬਜ਼ੁਰਗਾਂ ਦੀ ਕੁੱਟਮਾਰ ਕੀਤੀ, ਘਰ ਲੁੱਟ ਲਏ ਗਏ, ਉਹਨਾਂ ਚੌਧਰੀਆਂ ਦੀ ਡਟ ਕੇ ਪਿੱਠ ਪਿੱਛੇ ਖੜਾ ਅਮੋਲਕ ਸਿੰਘ। ਗਮਦੂਰ ਸਿੰਘ ਹੋਣਾਂ ਦੀ ਥਾਰ ਆ ਜਿਹੜੀ, ਉਹ ਉਹਨਾਂ ਨਾਲ ਘੁੰਮਦੀ ਹੋਈ ਦਿਖਾਈ ਦਿੰਦੀ ਐ MLA ਦੇ ਨੁਮਾਇੰਦਿਆਂ ਦੇ ਨਾਲ, ਤੇ MLA ਦਾ ਸਾਰਾ ਦਾ ਸਾਰਾ ਜ਼ੋਰ ਆ ਜਿਹੜਾ ਉਹ ਇਸ ਗੱਲ ਤੇ ਲੱਗਿਆ ਵੀ ਗਮਦੂਰ ਹੋਣਾਂ ਨੂੰ ਕਿਵੇਂ ਬਚਾਇਆ ਜਾਵੇ।
ਤੋ ਅਮੋਲਕ ਸਿੰਘ ਨੂੰ ਕੀ ਲਾਲਚ ਹੈ, ਕਿਉਂ ਖੜੂਗਾ ਗਮਦੂਰ ਨਾਲ, ਕੀ ਵਜ੍ਹਾ ਹੈ? ਉਹ ਵਾਰੀ-ਵਾਰੀ ਕਹਿੰਦਾ ਕਿ ਮੇਰਾ ਤਾਂ ਇਹ ਕੇਸ ਨਾਲ ਲੈਣਾ ਦੇਣਾ ਨਹੀਂ। ਸਾਡੇ ਨਾਲ ਵੀ ਗੱਲ ਹੋਈ, ਉਹ ਕਹਿੰਦਾ ਮੇਰਾ ਇਹ ਕੇਸ ਨਾਲ ਕੀ ਮਤਲਬ ਹੈ, ਮੈਨੂੰ ਕਿਉਂ ਵਿੱਚ ਉਲਝਾਇਆ ਜਾ ਰਿਹਾ, ਮੈਂ ਉਹਦੀ ਮਦਦ ਕਿਉਂ ਕਰੂੰਗਾ, ਮੈਨੂੰ ਕੀ ਲੋੜ ਆ ਉਹਦੀ।
ਕਦੇ ਚੋਰ ਆਪਦੇ ਆਪ ਨੂੰ ਮੰਨਦਾ ਹੁੰਦਾ ਮੈਂ ਚੋਰ ਆ? ਉਹਨੂੰ ਤਾਂ ਜਦੋਂ CIA ਵਾਲੇ ਲੈ ਜਾਂਦੇ ਉਦੋਂ ਪਤਾ ਲੱਗਦਾ ਨਾ। ਮੈਂ ਕਹਿਣਾ ਲੈ ਜਾਣ CIA ਵਾਲੇ ਨੂੰ, ਆ ਜਿਹੜਾ ਸਰਪੰਚ ਦੇ ਘਰੇ ਅੱਧੀ ਰਾਤ ਆ ਕੇ ਉਹਨੂੰ ਧਮਕਾਉਣ ਦਾ ਕੋਸ਼ਿਸ਼ ਕੀਤੀ, ਉਹਨੂੰ ਲੈ ਜਾਣ, ਉੱਥੇ ਪਤਾ ਲੱਗ ਜੂਗਾ। ਅਮੋਲਕ ਸਿੰਘ ਦਾ ਬਹੁਤ ਵੱਡਾ ਰੋਲ ਆ ਉਹਨਾਂ ਦੇ ਨਾਲ, ਕਿਉਂਕਿ ਉਹ ਲੇਬਰ ਦੇ ਠੇਕੇਦਾਰ ਆ, ਚਾਰ ਸੌ ਕਰੋੜ ਦੇ ਲਗਭਗ ਉਹਦਾ ਠੇਕਾ, ਉਹਦੇ ਚੋਂ ਮੋਟੇ ਪੈਸੇ ਉਹਨਾਂ ਨੂੰ ਜਾਣੇ ਹੀ ਹੋਣਗੇ। ਇਹਦਾ ਜਿਹੜਾ ਪੀਏ ਆ ਰਾਮੇਣੇ ਵਾਲਾ, ਉਹਨੇ ਪੋਸਟ ਪਾਈ ਹੋਈ ਆ ਵੀ ਹਾਂ ਜੀ ਅਸੀਂ ਆਹ ਜਿਹੜਾ ਲੇਬਰ ਦਾ ਤੇ ਆਹ ਟਰੱਕ ਯੂਨੀਅਨਾਂ ਦਾ ਮਸਲਾ ਸੀ ਉਹ ਬਹਿ ਕੇ ਸੁਲਝਾਇਆ, ਤੇ ਗਮਦੂਰ ਸਿੰਘ ਦੇ ਦਫ਼ਤਰ ਦੇ ਵਿੱਚ ਬੈਠਾ। ਹੁਣ ਇਹਨਾਂ ਦੀ ਥਾਰ ਲੈ ਕੇ ਘੁੰਮ ਰਹੇ ਆ ਉਹਦੇ ਬੰਦੇ। ਉਹ ਜਿਹੜਾ ਸਾਡੇ ਮਜ਼ਦੂਰਾਂ ਤੇ ਕੇਸ ਦਰਜ ਕੀਤਾ ਸੀ ਉਹਨੂੰ ਰੱਦ ਕਰਨ ਦੀ ਜਿਹੜੀ ਅਦਾਲਤ ਦੇ ਵਿੱਚ ਐਪਲੀਕੇਸ਼ਨ ਲਾਉਣੀ ਸੀ, ਉਹ ਹਾਲੇ ਤੱਕ ਲਾਈ ਨਹੀਂ ਗਈ। ਔਰ ਅਸੀਂ ਇਹ ਸਮਝਦੇ ਹਾਂ ਵੀ ਇਹ ਜਾਣਬੁੱਝ ਕੇ ਨਹੀਂ ਲਾਈ ਜਾ ਰਹੀ, ਵੀ ਮਜ਼ਦੂਰਾਂ ਤੇ ਦਬਾਅ ਬਣਾ ਕੇ ਰੱਖਣਾ, ਔਰ ਇਹਨੂੰ ਇੱਕ ਤਲਵਾਰ ਵਾਂਗੂ ਲਟਕਾ ਕੇ ਰੱਖਿਆ ਜਾ ਰਿਹਾ ਇੱਥੋਂ ਦੇ ਐਸਐਸਪੀ ਸਾਹਿਬ ਵੱਲੋਂ, ਇੱਥੋਂ ਦੇ ਬਾਕੀ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਵੱਲੋਂ, ਤਾਂ ਕਿ ਗਮਦੂਰ ਸਿੰਘ ਹੋਣਾਂ ਨੂੰ ਬਚਾਇਆ ਜਾ ਸਕੇ। ਇਹ Chandbhan ਦੀ ਘਟਨਾ ਨੇ ਇੱਕ ਗੱਲ ਜ਼ੋਰ ਨਾਲ ਦਿਖਾਤੀ ਵੀ ਇੱਥੋਂ ਦਾ MLA ਜਿਹੜਾ ਉਹ ਵੀ SC ਭਾਈਚਾਰੇ ਦੇ ਵਿੱਚੋਂ ਆ, ਇੱਥੇ ਜਿਹੜਾ ਐਸਐਚਓ ਸੀ ਉਹ ਵੀ ਸਾਡੀਆਂ ਜਿਹੜੀਆਂ ਬੀਸੀ ਕੈਟਾਗਰੀ ਦੀਆਂ ਕਲਾਸਾਂ ਉਹਨਾਂ ਚੋਂ ਸੀਗਾ, ਡੀਐਸਪੀ ਸਾਹਿਬ ਵੀ ਉਹਨਾਂ ਦੇ ਵਿੱਚੋਂ ਹੀ ਸੀ, ਪਰ ਇਹਦੇ ਬਾਵਜੂਦ ਡਟ ਕੇ ਦੂਜੀ ਧਿਰ ਦੇ ਹੱਕ 'ਚ ਖੜੇ ਆ। ਪਿੰਡ ਪਿੰਡ ਦੇ ਵਿੱਚ ਅਮੋਲਕ ਸਿੰਘ ਦੀਆਂ ਵੱਡੇ ਤੋਂ ਵੱਡੇ ਇਕੱਠ ਕਰਕੇ ਦਲਿਤ ਭਾਈਚਾਰੇ ਦੇ ਔਰ ਕਿਸਾਨਾਂ ਦੇ ਇਹਦੀਆਂ ਅਰਥੀਆਂ ਨੂੰ ਲਾਂਬੂ ਲਾਏ ਜਾਣ। ਅਮੋਲਕ ਸਿੰਘ ਜਿਹੜਾ ਖੁਦ ਸਾਡੇ ਭਾਈਚਾਰੇ ਚੋਂ ਆ, ਸਾਡੇ ਭਾਈਚਾਰੇ ਦੇ ਨਾਂ ਤੇ ਵੋਟਾਂ ਲੈ ਕੇ ਸੱਤਾ ਚ ਆਇਆ, ਉਹ ਤਾਂ ਚੌਂਤੀ ਆ ਪੰਜਾਬ ਦੇ, ਚੀਮਾ ਸਾਹਿਬ ਵੀ ਇਹਨਾਂ ਚੋਂ ਹੀ ਆ, ਹੋਰ ਬਥੇਰੇ ਆ, ਆ ਜਗਸੀਰ ਆ। ਜ਼ਬਾਨ ਹੀ ਟੁੱਟ ਜੇ ਇਹਨਾਂ ਦੀ ਮਾਂ ਦੇ ਪੁੱਤਾਂ ਦੀ, ਜੇ ਕਿਤੇ ਮਜ਼ਦੂਰਾਂ ਤੇ ਹੋਏ ਜ਼ੁਲਮ ਦੇ ਖਿਲਾਫ, ਕਿਤੇ ਮਜ਼ਦੂਰਾਂ ਦੇ ਮਸਲਿਆਂ ਦੇ ਉੱਤੇ ਇਹਨਾਂ ਦੀ ਜ਼ਬਾਨ ਹੀ ਖੁੱਲੀ ਹੋਵੇ। ਅਸਲ ਦੇ ਵਿੱਚ ਇਹ ਸੀਰੀ ਨੇ ਭਗਵੰਤ ਮਾਨ ਦੇ। ਹੁਣ ਭਗਵੰਤ ਮਾਨ ਜਿਹੜਾ ਕਹਿੰਦਾ ਹੁੰਦਾ ਸੀ ਵੀ ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਕੰਮੀਆਂ ਦੇ ਵਿਹੜੇ ਦੇ ਵਿੱਚ ਤਾਂ ਹਨੇਰ ਪਵਾਇਆ ਇਹਨਾਂ ਦੀ ਸਰਕਾਰ ਨੇ, ਇਹਦੇ MLA ਨੇ। ਇਨਸਾਫ ਦੇ ਨਾਲ ਨਾ ਖੜਨ ਕਰਕੇ ਅਮੋਲਕ ਸਿੰਘ ਨੂੰ ਚੱਪਣੀ 'ਚ ਨੱਕ ਡਬੋ ਕੇ ਮਰ ਜਾਣਾ ਚਾਹੀਦਾ।
Chandbhan ਮਾਮਲੇ ਵਿੱਚ ਬਣੀ ਐਕਸ਼ਨ ਕਮੇਟੀ ਵੱਲੋਂ ਬੀਤੇ ਬੀਤੇ ਦਿਨੀ ਫਰੀਦਕੋਟ ਵਿਖੇ ਦੋ ਰੋਜ਼ਾ ਧਰਨਾ ਦਿੱਤਾ ਗਿਆ। ਧਰਨਾ ਅਣਮਿੱਥੇ ਸਮੇਂ ਲਈ ਦਿੱਤਾ ਗਿਆ। ਪ੍ਰਸ਼ਾਸਨ ਨੇ ਫਿਰ ਭਰੋਸਾ ਦਿੱਤਾ ਤਾਂ ਦੋ ਦਿਨਾਂ ਬਾਅਦ ਧਰਨਾ ਮੁਲਤਵੀ ਕੀਤਾ ਗਿਆ। ਪਰ ਫਿਰ ਜਿਹੜੀ ਹੈ ਪ੍ਰਸ਼ਾਸਨ ਨਾਲ ਗੱਲਬਾਤ ਸਿਰੇ ਨਹੀਂ ਚੜ੍ਹੀ ਤਾਂ ਐਕਸ਼ਨ ਕਮੇਟੀ ਮੂਡ ਦੇ ਵਿੱਚ ਫਿਰ ਆਈ ਹੈ।
ਅੱਗੇ ਕੀ ਐਕਸ਼ਨ ਦੇਣ ਜਾ ਰਹੀ ਹੈ, ਕਿਹਦੇ ਤੇ ਦੇਣ ਜਾ ਰਹੀ ਹੈ, ਸਾਰੇ ਵਿਸ਼ੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਐਕਸ਼ਨ ਕਮੇਟੀ ਦੇ ਸੀਨੀਅਰ ਆਗੂ ਲక్ష్ਮਣ ਸੇਵੇਵਾਲਾ ਨੇ, ਉਹ ਸਾਰੇ ਇਸ ਵਿਸ਼ੇ ਤੇ ਗੱਲਬਾਤ ਕਰਦੇ ਆ। ਬਾਈ ਜੀ, ਕੀ ਮਾਮਲਾ ਹੈ, ਕਿਉਂ ਫਿਰ ਐਕਸ਼ਨ ਦੇ ਮੂਡ ਦੇ ਵਿੱਚ ਆਈ ਹੈ ਜਿਹੜੀ ਹੈ ਐਕਸ਼ਨ ਕਮੇਟੀ? ਕੀ ਲੋੜ ਪੈ ਗਈ, ਕੀ ਗੱਲ ਸਿਰੇ ਨਹੀਂ ਜਿਹੜੀ ਪ੍ਰਸ਼ਾਸਨ ਨਾਲ, ਕਿੱਥੇ ਗੱਲ ਖੜੀ ਹੈ?
ਦੇਖੋ ਜੀ, ਇਹ ਪੰਜ ਫਰਵਰੀ ਦੀ ਘਟਨਾ ਵਾਪਰੀ ਹੋਈ ਆ ਔਰ ਨੌਂ ਫਰਵਰੀ ਨੂੰ ਸਾਡੇ ਨਾਲ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਬੈਠ ਕੇ ਜਿਹੜੀ ਗੱਲਬਾਤ ਹੋਈ, ਉਹਦੇ ਤਹਿਤ ਬਹੁਤ ਸਾਰੀਆਂ ਮੰਗਾਂ ਜਿਹੜੀਆਂ ਸਾਡੀਆਂ ਉਹ ਮੰਨੀਆਂ ਗਈਆਂ ਸੀ, ਜਿਹਦੇ 'ਚੋਂ ਕੁਛ ਮੰਗਾਂ ਉਹਨਾਂ ਨੇ ਲਾਗੂ ਕਰਤੀਆਂ, ਪਰ ਬਹੁਤ ਅਹਿਮ ਮੰਗਾਂ ਹਲੇ ਵੀ ਫਸੀਆਂ ਖੜੀਆਂ ਹੋਈਆਂ, ਜਿਹਦੇ 'ਚੋਂ ਜਿਹੜਾ ਸਾਡੇ ਮਜ਼ਦੂਰਾਂ 'ਤੇ ਕੇਸ ਦਰਜ ਕੀਤਾ ਸੀ ਉਹਨੂੰ ਰੱਦ ਕਰਨ ਦੀ ਜਿਹੜੀ ਅਦਾਲਤ ਦੇ ਵਿੱਚ ਐਪਲੀਕੇਸ਼ਨ ਲਾਉਣੀ ਸੀ, ਉਹ ਹਾਲੇ ਤੱਕ ਲਾਈ ਨਹੀਂ ਗਈ। ਔਰ ਅਸੀਂ ਇਹ ਸਮਝਦੇ ਹਾਂ ਵੀ ਇਹ ਜਾਣਬੁੱਝ ਕੇ ਨਹੀਂ ਲਾਈ ਜਾ ਰਹੀ, ਵੀ ਮਜ਼ਦੂਰਾਂ 'ਤੇ ਦਬਾਅ ਬਣਾ ਕੇ ਰੱਖਣਾ, ਹੋਰ ਇਹਦਾ ਕੋਈ ਮਤਲਬ ਨਹੀਂਗਾ। ਔਰ ਇਹਨੂੰ ਇੱਕ ਤਲਵਾਰ ਵਾਂਗੂ ਲਟਕਾ ਕੇ ਰੱਖਿਆ ਜਾ ਰਿਹਾ ਇੱਥੋਂ ਦੇ ਐਸਐਸਪੀ ਸਾਹਿਬ ਵੱਲੋਂ, ਇੱਥੋਂ ਦੇ ਬਾਕੀ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਵੱਲੋਂ, ਤਾਂ ਕਿ ਗਮਦੂਰ ਸਿੰਘ ਹੋਣਾ ਨੂੰ ਬਚਾਇਆ ਜਾ ਸਕੇ। ਦੂਜੇ ਪਾਸੇ ਗਮਦੂਰ ਸਿੰਘ ਹੋਣਾ ਦੇ ਉੱਤੇ SC ਐਸਟੀ ਐਕਟ ਦਾ ਪਰਚਾ, ਇਰਾਦਾ ਕਤਲ ਦਾ ਪਰਚਾ, ਔਰ ਉਹਨਾਂ ਦੇ ਨਾਲ ਦੇ ਬਾਕੀ ਬੰਦਿਆਂ ਦੇ ਉੱਤੇ ਅਸੀਂ ਜਿਹੜੇ ਇੱਕ ਸੌ ਇਕਾਹਠ ਦੇ ਬਿਆਨ ਦਿੱਤੇ ਹੋਏ ਆ, ਉਹਨਾਂ ਬਿਆਨਾਂ ਦੇ ਆਧਾਰ ਦੇ ਉੱਤੇ ਘਰਾਂ ਦੇ ਵਿੱਚ ਦਾਖਲ ਹੋ ਕੇ ਜਿਹੜਾ ਚਾਰ ਸੌ ਬਵੰਜਾ ਲੱਗਦੀ ਹੁੰਦੀ ਆ ਪੁਰਾਣੀ, ਉਹ ਲੱਗਦੀ ਆ। ਇਸੇ ਤਰ੍ਹਾਂ ਨਾਲ ਉਹਨਾਂ ਨੇ ਘਰਾਂ ਦੇ ਸਮਾਨ ਦੀ ਲੁੱਟਮਾਰ ਕੀਤੀ ਆ, ਭੰਨ ਤੋੜ ਕੀਤੀ ਆ, ਉਹ ਧਾਰਾਵਾਂ 'ਚ ਵਾਧਾ ਹੁੰਦਾ ਔਰ ਹੋਰ ਦੋਸ਼ੀ ਨਾਮਜ਼ਦ ਹੁੰਦੇ ਆ। ਇਹ ਸਾਰੀਆਂ ਜਿਹੜੀਆਂ ਦੋ ਤਿੰਨ ਮੰਗਾਂ ਰਹਿੰਦੀਆਂ ਔਰ ਨਾਲੀ ਦਾ ਮਸਲਾ ਜਿੱਥੋਂ ਇਹ ਮਸਲਾ ਖੜਾ ਹੋਇਆ ਸੀ, ਇਹ ਤੈਅ ਹੋਇਆ ਸੀਗਾ ਵੀ ਅੱਧਾ ਪਾਣੀ ਗਮਦੂਰ ਸਿੰਘ ਕੇ ਬਾਰਮੂਰ ਦੀ, ਅੱਧਾ ਭਾਈ ਇੱਧਰ ਜਿੱਧਰ ਦੀ ਪਹਿਲਾਂ ਚੱਲਦਾ ਸੀ ਉਹ ਪਾਈਪਾਂ ਸਾਫ਼ ਕਰਕੇ ਚਲਾਇਆ ਜਾਊਗਾ। ਪਰ ਇਹ ਮਸਲੇ ਦੇ ਉੱਤੇ ਜਿਹੜੀਆਂ ਸਾਰੀਆਂ ਗੱਲਾਂ ਤੈਅ ਹੋਈਆਂ ਸੀ, ਉਹਨਾਂ ਨੂੰ ਹਾਲੇ ਤੱਕ ਵੀ ਲਾਗੂ ਕਰਨ ਤੋਂ ਪ੍ਰਸ਼ਾਸਨ ਟਾਲ ਮਟੋਲ ਕਰ ਰਿਹਾ। ਤੇ ਇਹ ਟਾਲ ਮਟੋਲ ਦੇ ਪਿੱਛੇ ਅਸੀਂ ਜਿੰਨਾ ਕੁ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਮਿਲਦੇ ਆ, ਗੱਲ ਕਰਦੇ ਆ, ਚਾਹੇ ਉਹ ਕੋਈ ਸਪਸ਼ਟ ਸਾਨੂੰ ਨਹੀਂ ਕਹਿ ਸਕਦੇਗੇ, ਪਰ ਉਹਨਾਂ ਦੀ ਜਿਹੜੀ ਬਾਡੀ ਲੈਂਗੁਏਜ ਆ, ਉਹਨਾਂ ਦਾ ਜਿਹੜਾ ਗੱਲਬਾਤ ਦਾ ਤਰੀਕਾਕਾਰ ਆ, ਜਾਂ ਆਲੇ ਦੁਆਲੇ ਤੋਂ ਸਾਡੇ ਕੋਲੋਂ ਗੱਲਾਂ ਆਉਂਦੀਆਂ, ਉਹ ਸਾਰੀ ਗੱਲਬਾਤ ਦੇ ਵਿੱਚ ਮਸਲਾ ਇਹ ਆ ਕਿ ਅਮੋਲਕ ਸਿੰਘ ਜਿਹੜੇ ਹਲਕੇ ਦੇ MLA ਆ, ਉਹ ਪੂਰੀ ਤਰ੍ਹਾਂ ਨਾਲ ਡਟ ਕੇ ਜਿਹੜਿਆਂ ਨੇ ਮਜ਼ਦੂਰਾਂ ਦੇ ਉੱਤੇ ਜ਼ੁਲਮ ਢਾਇਆ, ਜਿਨ੍ਹਾਂ ਨੇ ਛੋਟੇ ਛੋਟੇ ਬੱਚੇ ਕਟਾਏ, ਜਿਨ੍ਹਾਂ ਨੇ ਬਜ਼ੁਰਗਾਂ ਦੀ ਕੁੱਟਮਾਰ ਕੀਤੀ, ਘਰ ਲੁੱਟ ਲਏ ਗਏ, ਉਹਨਾਂ ਚੌਧਰੀਆਂ ਦੀ ਡਟ ਕੇ ਪਿੱਠ ਪਿੱਛੇ ਖੜਾ ਅਮੋਲਕ ਸਿੰਘ। ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਡੇ ਦਲਿਤ ਸਮਾਜ ਨੂੰ ਇਹ ਸੁਨੇਹਾ ਵੀ ਦੇਣਾ ਚਾਹੁੰਦਾ ਹਾਂ ਕਿ ਜਿਹੜੇ ਕੁਝ ਲੋਕ ਇਹ ਕਹਿੰਦੇ ਰਹਿੰਦੇ ਆ ਕਿ ਇਹ ਜੀ ਜੱਟ ਸਾਡੇ ਨਾਲ ਐਂ ਕਰਦੇ ਆ, ਪਰ ਆਪਾਂ ਆਪਦੇ ਭਾਈਚਾਰੇ ਚੋਂ ਸਰਪੰਚ ਬਣਾ ਲਓ, ਆਪਦੇ ਭਾਈਚਾਰੇ ਚੋਂ ਸਰਕਾਰ ਬਣਾ ਲਓ, ਆਪਦੇ MLA ਬਣਾ ਲਓ।
ਇਹ Chandbhan ਦੀ ਘਟਨਾ ਨੇ ਇੱਕ ਗੱਲ ਜ਼ੋਰ ਨਾਲ ਦਿਖਾਤੀ ਵੀ ਇੱਥੋਂ ਦਾ MLA ਜਿਹੜਾ ਉਹ ਵੀ SC ਭਾਈਚਾਰੇ ਦੇ ਵਿੱਚੋਂ ਆ।
ਹੂੰ ਹੂੰ
ਇੱਥੇ ਜਿਹੜਾ ਐਸਐਚਓ ਸੀ ਉਹ ਵੀ ਸਾਡੀਆਂ ਜਿਹੜੀਆਂ ਬੀਸੀ ਕੈਟਾਗਰੀ ਦੀਆਂ ਕਲਾਸਾਂ ਉਹਨਾਂ ਚੋਂ ਸੀਗਾ, ਡੀਐਸਪੀ ਸਾਹਿਬ ਵੀ ਉਹਨਾਂ ਦੇ ਵਿੱਚੋਂ ਹੀ ਸੀ।
ਹੂੰ
ਪਰ ਇਹਦੇ ਬਾਵਜੂਦ ਡਟ ਕੇ ਦੂਜੀ ਧਿਰ ਦੇ ਹੱਕ 'ਚ ਖੜੇ ਆ। ਔਰ ਇਹਨਾਂ ਦਿਨਾਂ ਦੇ ਵਿੱਚ ਜਦੋਂ ਇਹ ਮਾਮਲਾ ਭਖਿਆ ਹੋਇਆ, ਅਸੀਂ ਉਹ ਸੋਸ਼ਲ ਮੀਡੀਆ ਦੇ ਉੱਤੇ ਰੀਲਾਂ ਦੇਖ ਰਹੇ ਹਾਂ।
ਹੂੰ ਹੂੰ
ਗਮਦੂਰ ਸਿੰਘ ਹੋਣਾ ਦੀ ਥਾਰ ਆ ਜਿਹੜੀ, ਉਹ ਉਹਨਾਂ ਨਾਲ ਘੁੰਮਦੀ ਹੋਈ ਦਿਖਾਈ ਦਿੰਦੀ ਐ MLA ਦੇ ਨੁਮਾਇੰਦਿਆਂ ਦੇ ਨਾਲ।
ਹੂੰ ਹੂੰ
ਤੇ MLA ਦਾ ਸਾਰਾ ਦਾ ਸਾਰਾ ਜ਼ੋਰ ਆ ਜਿਹੜਾ ਉਹ ਇਸ ਗੱਲ ਤੇ ਲੱਗਿਆ ਵੀ ਗਮਦੂਰ ਹੋਣਾ ਨੂੰ ਕਿਵੇਂ ਬਚਾਇਆ ਜਾਵੇ।
ਹੂੰ ਹੂੰ
ਇਸ ਕਰਕੇ ਦੂਜੇ ਪਾਸੇ ਉਹ ਆ ਜਿਨ੍ਹਾਂ ਬਾਰੇ ਸਾਨੂੰ ਕਿਹਾ ਜਾਂਦਾ ਵੀ ਯਾਰ ਜੱਟ ਸਾਰੀ ਐਂ ਕਰਦੇ ਆ।
ਹੂੰ
ਅਸੀਂ ਕਹਿੰਦੇ ਆ ਵੀ ਬੀਕੇਯੂ ਏਕਤਾ ਉਗਰਾਹਾਂ, ਕ੍ਰਾਂਤੀਕਾਰੀ ਕਿਸਾਨ ਯੂਨੀਅਨ, ਮਨਜੀਤ ਧਨੇਰ ਵਾਲੀ ਜਥੇਬੰਦੀ, ਈਵਨ ਬੂਟਾ ਸਿੰਘ ਬੁਰਜਗਿੱਲ ਹੋਣੀ, ਜੋਗਿੰਦਰ ਸਿੰਘ ਉਗਰਾਹਾਂ ਹੋਣੀ ਦਾ ਬਹੁਤ ਡਟ ਕੇ ਆਏ।
ਹੂੰ ਹੂੰ ਹੂੰ
ਔਰ ਉਹ ਸਾਰੀਆਂ ਜਥੇਬੰਦੀਆਂ ਤਾਂ ਇੱਧਰ ਖੜੀਆਂ ਸਾਡੇ ਨਾਲ, ਅੱਜ ਵੀ ਖੜੀਆਂ।
ਹੂੰ ਹੂੰ
ਅਮੋਲਕ ਸਿੰਘ ਜਿਹੜਾ ਖੁਦ ਸਾਡੇ ਭਾਈਚਾਰੇ ਚੋਂ ਆ, ਸਾਡੇ ਭਾਈਚਾਰੇ ਦੇ ਨਾਂ ਤੇ ਵੋਟਾਂ ਲੈ ਕੇ ਸੱਤਾ ਚ ਆਇਆ, ਉਹ ਭੁੱਲ ਗਿਆ।
ਹੂੰ ਹੂੰ
ਤੇ ਉਹ ਕਿਉਂਕਿ ਸਾਡਾ ਹੈ ਹੀ ਨਹੀਂ ਸੀਗਾ, ਇਸ ਕਰਕੇ ਸਾਡੇ ਭਾਈਚਾਰੇ ਨੂੰ ਅਸੀਂ ਸੱਦਾ ਦਿੰਦੇ ਆ ਵੀ ਅਮੋਲਕ ਸਿੰਘ ਦੀ ਜਿਹੜੀ ਮਜ਼ਦੂਰ ਵਿਰੋਧੀ ਸਾਰੀ ਕਾਰਵਾਈ ਆ ਉਹਨੂੰ ਸਮਝੋ।
ਹੂੰ ਹੂੰ ਹੂੰ
ਤੇ ਅਸੀਂ ਇਹ ਸੱਦਾ ਦਿੱਤਾ ਕਿ ਉੱਨੀ, ਵੀਹ ਤੇ ਇੱਕੀ ਇਹ ਤਿੰਨ ਦਿਨਾਂ ਦੇ ਵਾਸਤੇ ਪਿੰਡ-ਪਿੰਡ ਦੇ ਵਿੱਚ ਅਮੋਲਕ ਸਿੰਘ ਦੀਆਂ ਵੱਡੇ ਤੋਂ ਵੱਡੇ ਇਕੱਠ ਕਰਕੇ ਦਲਿਤ ਭਾਈਚਾਰੇ ਦੇ ਔਰ ਕਿਸਾਨਾਂ ਦੇ
ਹੂੰ ਹੂੰ
ਇਹਦੀਆਂ ਅਰਥੀਆਂ ਨੂੰ ਲਾਂਬੂ ਲਾਏ ਜਾਣ।
ਹੂੰ
ਇਹਦੀ ਜਿੰਨੀ ਵੀ ਲੋਕਾਂ ਦੇ ਵਿੱਚ ਹਕੀਕਤ ਆ ਕਿ ਇਹ ਕਿਵੇਂ ਦੋਸ਼ੀਆਂ ਨਾਲ ਖੜਾ ਹੋਇਆ, ਜਿਨ੍ਹਾਂ ਨੇ ਮਜ਼ਦੂਰ ਕੁੱਟੇ, ਜਿਨ੍ਹਾਂ ਨੇ ਮਜ਼ਦੂਰਾਂ ਦੇ ਗੋਲੀਆਂ ਚਲਾਈਆਂ, ਮਜ਼ਦੂਰਾਂ ਨੂੰ ਥਾਣਿਆਂ ਦੇ ਵਿੱਚ ਲਿਜਾ ਲਿਜਾਣ ਜਾਣ ਵਾਸਤੇ ਉਹਨਾਂ ਨੇ ਮਜਬੂਰ ਕੀਤਾ ਔਰ ਉਹਨਾਂ ਦੀਆਂ ਔਰਤਾਂ ਦੀਆਂ ਬੇਪਤੀਆਂ ਤੱਕ ਹੋਈਆਂ।
ਹੂੰ ਹੂੰ
ਪਰ ਇਹ MLA ਸਾਹਿਬ ਆ ਜਿਹੜੇ, ਇਹ ਆਪਦੇ ਭਾਈਚਾਰੇ ਨਾਲ ਖੜਨ ਦੀ ਥਾਂ ਦੇ ਉੱਤੇ, ਅਸੀਂ ਨਹੀਂ ਕਹਿੰਦੇ ਕਿਸੇ ਭਾਈਚਾਰੇ ਨਾਲ ਖੜੇ, ਅਸੀਂ ਉਦੋਂ ਗਾਂਹ ਕਹਿੰਦੇ ਇਨਸਾਫ ਨਾਲ ਖੜੇ।
ਹੂੰ
ਤੇ ਉਹ ਇਨਸਾਫ ਨਾਲ ਖੜਨ ਦੀ ਬਜਾਏ ਜਿੱਦੇ ਅਸੀਂ ਧਰਨਾ ਲਾਉਣਾ ਸੀ, ਉਹਦੇ ਪਿੰਡ ਦੇ ਸਰਪੰਚ ਕੁਲਦੀਪ ਸਿੰਘ ਦੇ ਘਰੇ ਚੋਰਾਂ ਵਾਂਗੂ ਆ ਵੜਿਆ ਰਾਤ ਨੂੰ।
ਹੂੰ
ਅਸੀਂ ਸਮਝਦੇ ਉਹ ਧਮਕਾਉਣ ਵਾਸਤੇ ਹੀ ਆਇਆ ਉਹ, ਵੀ ਤਾਂ ਕਿ ਕੱਲ੍ਹ ਦਾ ਜਿਹੜਾ ਧਰਨਾ ਹੈ ਉਹਨੂੰ ਪੋਸਟਪੋਨ ਕਰਵਾਇਆ ਜਾਵੇ।
ਹੂੰ ਹੂੰ
ਇਹਦਾ ਜਦੋਂ ਪਿੰਡ ਦੇ ਲੋਕਾਂ ਨੂੰ ਪਤਾ ਲੱਗ ਗਿਆ ਸਰਪੰਚ ਦੇ ਰਾਹੀਂ, ਉਦੋਂ ਪਿੰਡ ਦੇ ਲੋਕ ਇਕੱਠੇ ਹੋ ਗਏ, ਫਿਰ ਉਹਨੂੰ ਜਾਣਾ ਪੈ ਗਿਆ।
ਹੂੰ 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 ਹੂੰ
ਬਾਅਦ ਦੇ ਵਿੱਚ ਉਹ ਸਫਾਈਆਂ ਦਿੰਦਾ ਫਿਰਦਾ ਬੰਦਿਆਂ ਕੋਲੇ ਵੀ ਨਹੀਂ ਨਹੀਂ ਮੈਂ ਤਾਂ ਜੀ ਗ੍ਰਾਂਟ ਦੀ ਗੱਲ ਕਰਨ ਗਿਆ ਸੀਗਾ।
ਹੂੰ
ਹੁਣ ਪੌਣੇ ਦਸ ਵਜੇ ਕਿਹੜਾ MLA ਆ ਜਿਹੜਾ ਬਿਨਾਂ ਦੱਸੇ ਪੁੱਛੇ ਕਿਸੇ ਸਰਪੰਚ ਦੇ ਘਰੇ 'ਚ ਜਾਂਦਾ ਦੇਖਿਆ ਤੁਸੀਂ?
ਹੂੰ ਹੂੰ
ਜੇ ਸਰਪੰਚ ਕੋਲੇ ਜਾਣਾ, ਦੂਜੀ ਪੰਚਾਇਤ ਨੂੰ ਵੀ ਪਤਾ ਹੁੰਦਾ ਨਾ ਫਿਰ।
ਹੂੰ
ਪਰ ਇਹ ਬਹਾਨਾ ਸੀ ਉਹਦਾ, ਅਸਲ ਦੇ ਵਿੱਚ ਉਹਨਾਂ ਨੂੰ ਬਚਾਉਣ ਦੇ ਉੱਤੇ ਲੱਗਿਆ ਹੋਇਆ। ਪਹਿਲਾਂ ਵੀ ਸਾਰਾ ਕੁਝ ਜੋ ਹੋਇਆ, ਜਿਹੜਾ ਉਹਦੇ ਕਾਂਡ ਵਾਪਰਿਆ ਇੱਥੇ, ਇਹ ਸਾਰਾ ਕੁਝ ਅਮੋਲਕ ਸਿੰਘ ਕਰਕੇ ਹੋਇਆ। ਔਰ ਅਸੀਂ ਅਗਲਾ ਪ੍ਰੋਗਰਾਮ ਇਹ ਵੀ ਬਣਾਇਆ ਹੋਇਆ ਕਿ ਜੇ ਇਹਦੇ ਬਾਵਜੂਦ ਵੀ ਨਹੀਂ ਕੁਝ ਹੁੰਦਾ ਤਾਂ ਬਾਈ ਤਰੀਕ ਤੋਂ ਮੁੜ ਜਿਹੜਾ ਹੈਗਾ ਧਰਨਾ ਉੱਥੇ ਐਸਐਸਪੀ ਦਫ਼ਤਰ ਮੂਹਰੇ ਲੱਗੂਗਾ। ਤੇ ਅਸੀਂ ਇਲਾਕੇ ਦੇ, ਜ਼ਿਲ੍ਹਾ ਫਰੀਦਕੋਟ ਦੇ ਸਾਰੇ ਦਲਿਤ ਭਾਈਚਾਰੇ ਨੂੰ ਬੇਨਤੀ ਕਰਦੇ ਹਾਂ, ਕਿਸਾਨ ਭਾਈਚਾਰੇ ਨੂੰ ਬੇਨਤੀ ਕਰਦੇ ਹਾਂ, ਇਨਸਾਫ ਪਸੰਦ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਅਮੋਲਕ ਸਿੰਘ ਦਾ ਜਿਹੜਾ ਰਾਖਸ਼ ਚਿਹਰਾ ਹੈ ਉਹਨੂੰ ਨੰਗਾ ਕੀਤਾ ਜਾਵੇ। ਤੇ ਜਦੋਂ ਇਹ ਪਿੰਡਾਂ 'ਚ ਆਉਂਦਾ ਹੈ ਤਾਂ ਸਾਡਾ ਮਜ਼ਦੂਰ ਤੇ ਕਿਸਾਨ ਭਾਈਚਾਰਾ ਰਲ ਕੇ ਇਹਨੂੰ ਸਵਾਲ ਕਰਨ, ਇਹਨੂੰ ਪੁੱਛਣ ਕਿ ਤੂੰ ਇਸ ਕਰਕੇ ਵੋਟਾਂ ਲਈਆਂ ਸੀ ਮਜ਼ਦੂਰਾਂ ਦੀਆਂ ਵੀ ਤੁਸੀਂ ਬਣੋਗੇ ਤਾਂ ਮਤਲਬ ਸਾਨੂੰ ਕੁੱਟੋਗੇ। ਜਿਵੇਂ ਕਹਿੰਦੇ ਹੁੰਦੇ ਨਾ ਵੀ ਕਿਸੇ ਨੇ ਪੁੱਛਿਆ ਜਵਾਕ ਨੂੰ ਵੀ ਜੇ ਕੀ ਬਣੇਗਾ, ਉਹ ਕਹਿੰਦਾ ਥਾਣੇਦਾਰ ਬਣੂ। ਮਾਂ ਕਹਿੰਦੇ ਨੇ ਪੁੱਛਿਆ, ਉਹ ਕਹਿੰਦੀ ਥਾਣੇਦਾਰ ਬਣ ਕੇ ਕੀ ਕਰੇਗਾ? ਉਹ ਕਹਿੰਦਾ ਤੈਨੂੰ ਹੀ ਕੁੱਟਿਆ ਕਰੂੰਗਾ। ਇਹ ਸਾਡੇ ਵਾਲਾ ਸਾਡੇ ਚੋਂ ਕਹਿਣ ਨੂੰ ਆ, ਉਹ ਤਾਂ ਚੌਂਤੀ ਆ ਪੰਜਾਬ ਦੇ, ਚੀਮਾ ਸਾਹਿਬ ਵੀ ਇਹਨਾਂ ਚੋਂ ਹੀ ਆ, ਹੋਰ ਬਥੇਰੇ ਆ, ਆ ਜਗਸੀਰ ਆ। ਜ਼ਬਾਨ ਹੀ ਟੁੱਟ ਜੇ ਇਹਨਾਂ ਦੀ ਮਾਂ ਦੇ ਪੁੱਤਾਂ ਦੀ, ਜੇ ਕਿਤੇ ਮਜ਼ਦੂਰਾਂ ਤੇ ਹੋਏ ਜ਼ੁਲਮ ਦੇ ਖਿਲਾਫ, ਕਿਤੇ ਮਜ਼ਦੂਰਾਂ ਦੇ ਮਸਲਿਆਂ ਦੇ ਉੱਤੇ ਇਹਨਾਂ ਦੀ ਜ਼ਬਾਨ ਹੀ ਖੁੱਲੀ ਹੋਵੇ। ਅਸਲ ਦੇ ਵਿੱਚ ਇਹ ਸੀਰੀ ਨੇ ਭਗਵੰਤ ਮਾਨ ਦੇ, ਜਿਵੇਂ ਭਗਵੰਤ ਮਾਨ ਕਰਦਾ ਉਵੇਂ ਇਹ ਚਲਾਉਂਦੇ ਆ। ਤੇ ਜਿਵੇਂ ਫਿਰ ਇਹ ਕਹਿੰਦੇ ਆ ਭਗਵੰਤ ਮਾਨ ਉਵੇਂ ਕਰਦਾ। ਹੁਣ ਭਗਵੰਤ ਮਾਨ ਜਿਹੜਾ ਕਹਿੰਦਾ ਹੁੰਦਾ ਸੀ ਵੀ ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਕੰਮੀਆਂ ਦੇ ਵਿਹੜੇ ਦੇ ਵਿੱਚ ਤਾਂ ਨੇਰ ਪਵਾਇਆ ਇਹਨਾਂ ਦੀ ਸਰਕਾਰ ਨੇ, ਇਹਦੇ MLA ਨੇ। ਜੇ ਭਗਵੰਤ ਮਾਨ ਦੇ ਵਿੱਚ ਵੀ ਮਾੜੀ ਮੋਟੀ ਗੈਰਤ ਹੈ, ਜਿਹੜੇ ਉਹ ਗੀਤ ਗਾਉਂਦਾ ਸੀ ਉਹਦਾ ਹੈ ਨਹੀਂ ਗੀ, ਫਿਰ ਉਹਨੂੰ ਆਪਦੇ MLA ਨੂੰ ਪਾਸੇ ਕਰਨਾ ਚਾਹੀਦਾ, ਇਹਨੂੰ ਪਾਰਟੀ ਚੋਂ ਕੱਢਣਾ ਚਾਹੀਦਾ ਕਿ ਤੈਨੂੰ ਜਿਹੜੇ ਲੋਕਾਂ ਨੇ ਵੋਟਾਂ ਪਾ ਕੇ ਤੈਨੂੰ ਸੱਤਾ ਤੇ ਲੈ ਕੇ ਆਂਦਾ, ਤੂੰ ਉਹਨਾਂ ਦੇ ਖਿਲਾਫ ਚੱਲ ਰਿਹਾ ਲਗਾਤਾਰ। ਇਸ ਕਰਕੇ ਸਾਰੀ ਗੱਲ ਬਹੁਤ ਨੰਗੀ ਹੋ ਗਈ, ਸਪਸ਼ਟ ਹੋ ਗਈ ਆ ਕਿ ਅਮੋਲਕ ਸਿੰਘ ਦੇ ਕਰਕੇ ਇਹ ਕਾਂਡ ਵਾਪਰਿਆ। ਹੁਣ ਅਮੋਲਕ ਸਿੰਘ ਦੇ ਕਰਕੇ ਜਿਹੜੇ ਦੋਸ਼ੀ ਉਹ ਫੜੇ ਨਹੀਂ ਜਾ ਰਹੇਗੇ। ਅਮੋਲਕ ਸਿੰਘ ਦੇ ਕਰਕੇ ਜਿਹੜਾ ਹੈਗਾ ਉਹਨਾਂ ਨੂੰ ਹਾਈ ਕੋਰਟ ਦੇ ਵਿੱਚੋਂ ਇੱਥੋਂ ਦੀ ਪੁਲਿਸ ਨੇ ਹਮਾਇਤ ਦਿੱਤੀ ਆ, ਇੰਨੇ ਦਿਨ ਫੜਿਆ ਨਹੀਂ ਗਿਆ। ਇਸ ਕਰਕੇ ਹੁਣ ਸਾਡਾ ਜਿਹੜਾ ਮੋਰਚਾ ਅਮੋਲਕ ਸਿੰਘ ਦੇ ਖਿਲਾਫ ਤੇ ਪੂਰੇ ਪ੍ਰਸ਼ਾਸਨ ਦੇ ਖਿਲਾਫ ਬਰਾਬਰ ਚੱਲੂਗਾ। ਤੇ ਮੈਂ ਤੁਹਾਨੂੰ ਕਹੂੰਗਾ, ਮੈਂ ਤੁਹਾਨੂੰ ਵੀਡੀਓ ਜਾਂ ਆਡੀਓ ਵੀ ਭੇਜਦਾ, ਫੋਟੋਆਂ ਵੀ ਭੇਜਦਾ ਕਿ ਕਿਸ ਤਰੀਕੇ ਦੇ ਨਾਲ ਬੱਚੇ ਛੋਟੇ ਛੋਟੇ ਕੁੱਟੇ ਗਏ ਉਦੋਂ, ਕਿਵੇਂ ਬਜ਼ੁਰਗ ਕੁੱਟੇ ਗਏ, ਉਹਨਾਂ ਨੂੰ ਦੁਬਾਰਾ ਚਲਾਓ। ਕਿਸ ਤਰੀਕੇ ਦੇ ਨਾਲ ਜਿਹੜਾ ਹਰਵਿੰਦਰ ਜੱਜੀ ਆ, ਉਹਦਾ ਬੇਟਾ ਰੋਬਨ, ਉਹ ਸ਼ਰੇਆਮ ਗੋਲੀਆਂ ਚਲਾਉਂਦਾ ਹੋਇਆ ਪਿਸਟਲ ਲੈ ਕੇ ਤੁਰਿਆ ਫਿਰਦਾ, ਉਹ ਉਹਦੇ ਉਹਦੇ ਨਾਂ ਤੇ ਲਾਇਸੈਂਸ ਹੀ ਹੈ ਨਹੀਂ। ਉਹ ਅਸਲਾ ਆਇਆ ਕਿੱਥੋਂ ਆ? ਗੈਰ ਕਾਨੂੰਨੀ ਅਸਲਾ ਅਸੀਂ ਤਾਂ ਕਹਿੰਦੇ ਆ। ਤੇ ਫਿਰ ਗੈਰ ਕਾਨੂੰਨੀ ਅਸਲੇ ਵਾਲੇ ਨੂੰ ਕਿਉਂ ਨਹੀਂ ਫੜਿਆ ਜਾਂਦਾ? ਇਹ ਤਾਂ ਕਹਿੰਦੇ ਆ ਵੀ ਅਸੀਂ ਅਮਨ ਕਾਨੂੰਨ ਲਾਗੂ ਕਰਨਾ। ਇਸ ਕਰਕੇ ਜਿੰਨੀਆਂ ਗੱਲਾਂ ਇਹਨਾਂ ਦੀ ਸਰਕਾਰ ਕਹਿ ਕੇ ਸੱਤਾ 'ਚ ਆਈ ਸੀ, ਉਹ ਸਾਰੀਆਂ ਤੋਂ ਮੁੱਕਰ ਚੁੱਕੀ ਆ। ਔਰ ਮੈਂ ਤਾਂ ਇਹ ਕਹੂੰਗਾ ਵੀ ਯਾਰ ਇਨਸਾਫ ਦੇ ਨਾਲ ਨਾ ਖੜਨ ਕਰਕੇ ਅਮੋਲਕ ਸਿੰਘ ਨੂੰ ਚੱਪਣੀ 'ਚ ਨੱਕ ਡਬੋ ਕੇ ਮਰ ਜਾਣਾ ਚਾਹੀਦਾ। ਤੇ ਜੇ ਭਾਈ ਇਸੇ ਤਰ੍ਹਾਂ ਨਾਲ ਚੱਲੂਗਾ ਤਾਂ ਪੰਜਾਬ ਆ ਇਹ, ਅਸੀਂ ਬੰਦਾ ਸਿੰਘ ਬਹਾਦਰ ਦੇ ਵਾਰਸ ਹਾਂ, ਪਰ ਇਹ ਜਿਹੜੇ ਹੈਗੇ ਨਾ ਇਹ ਔਰੰਗਜ਼ੇਬ ਦੇ ਵਾਰਸ ਆ।
ਤੇ ਇਸੇ ਕਰਕੇ ਔਰੰਗਜ਼ੇਬ ਦੀਆਂ ਕਰਤੂਤਾਂ ਕਰਨ ਵਾਲਿਆਂ ਨਾਲ ਖੜ ਰਹੇ ਆ ਤੇ ਉਹੀ
ਇੱਕ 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 ਗੱਲ ਹੈ, ਮਤਲਬ ਅਮੋਲਕ ਸਿੰਘ ਨੂੰ ਕੀ ਲਾਲਚ ਹੈ, ਕਿਉਂ ਖੜੂਗਾ ਗਮਦੂਰ ਨਾਲ, ਕੀ ਵਜ੍ਹਾ ਹੈ? ਉਹ ਵਾਰੀ-ਵਾਰੀ ਕਹਿੰਦਾ ਕਿ ਮੇਰਾ ਤਾਂ ਇਹ ਕੇਸ ਨਾਲ ਲੈਣਾ ਦੇਣਾ ਨਹੀਂ। ਸਾਡੇ ਨਾਲ ਵੀ ਗੱਲ ਹੋਈ, ਉਹ ਕਹਿੰਦਾ ਮੇਰਾ ਇਹ ਕੇਸ ਨਾਲ ਕੀ ਮਤਲਬ ਹੈ, ਮੈਨੂੰ ਕਿਉਂ ਵਿੱਚ ਉਲਝਾਇਆ ਜਾ ਰਿਹਾ, ਮੈਂ ਉਹਦੀ ਮਦਦ ਕਿਉਂ ਕਰੂੰਗਾ, ਮੈਨੂੰ ਕੀ ਲੋੜ ਆ ਉਹਦੀ?
ਕਦੇ ਚੋਰ ਆਪਦੇ ਆਪ ਨੂੰ ਮੰਨਦਾ ਹੁੰਦਾ ਮੈਂ ਚੋਰ ਆ? ਉਹਨੂੰ ਤਾਂ ਜਦੋਂ CIA ਵਾਲੇ ਲੈ ਜਾਂਦੇ ਉਦੋਂ ਪਤਾ ਲੱਗਦਾ ਨਾ। ਮੈਂ ਕਹਣਾ ਲੈ ਜਾਣ CIA ਵਾਲੇ ਨੂੰ, ਆ ਜਿਹੜਾ ਸਰਪੰਚ ਦੇ ਘਰੇ ਅੱਧੀ ਰਾਤ ਆ ਕੇ ਉਹਨੂੰ ਧਮਕਾਉਣ ਦਾ ਕੋਸ਼ਿਸ਼ ਕੀਤੀ, ਉਹਨੂੰ ਲੈ ਜਾਣ, ਉੱਥੇ ਪਤਾ ਲੱਗ ਜੂਗਾ। ਅਮੋਲਕ ਸਿੰਘ ਦਾ ਬਹੁਤ ਵੱਡਾ ਰੋਲ ਆ ਉਹਨਾਂ ਦੇ ਨਾਲ, ਕਿਉਂਕਿ ਉਹ ਲੇਬਰ ਦੇ ਠੇਕੇਦਾਰ ਆ, ਚਾਰ ਸੌ ਕਰੋੜ ਦੇ ਲਗਭਗ ਉਹਦਾ ਠੇਕਾ, ਉਹਦੇ ਚੋਂ ਮੋਟੇ ਪੈਸੇ ਉਹਨਾਂ ਨੂੰ ਜਾਣੇ ਹੀ ਹੋਣਗੇ। ਸ਼ੈਲਰ ਮਾਲਕ ਨੇ ਇਹ, ਤੇ ਸ਼ੈਲਰ ਦੇ ਕਾਰੋਬਾਰ ਆ ਜਿੰਨੇ ਵੀ ਸਾਰੇ ਦੇ ਸਾਰੇ, ਇਹ ਇਹਨਾਂ ਤੋਂ ਬਿਨਾਂ ਚੱਲਦੇ ਨਹੀਂਗੇ। ਤੇ ਇਹ ਫਿਰ ਜਿਵੇਂ ਕਹਿੰਦੇ ਖੱਬਾ ਧੋਵੇ ਸੱਜੇ ਨੂੰ ਤੇ ਸੱਜਾ ਧੋਵੇ ਖੱਬੇ ਨੂੰ। ਇਹਦਾ ਕਹਿਣਾ ਸੀ ਮੇਰਾ ਕੋਈ ਸੰਬੰਧ ਹੀ ਹੈ ਨਹੀਂਗਾ। ਮੈਂ ਤੁਹਾਨੂੰ ਦਿਖਾ ਸਕਦਾ ਔਰ ਮੈਂ ਤੁਹਾਨੂੰ ਬੇਨਤੀ ਕਰੂੰਗਾ ਕਿ ਇਸ ਚੀਜ਼ ਨੂੰ ਜ਼ਰੂਰ ਇਸ ਪ੍ਰੋਗਰਾਮ ਦੇ ਵਿੱਚ ਚਲਾਓ ਜ਼ਰੂਰ ਕਿ ਕਿਸ ਤਰੀਕੇ ਦੇ ਨਾਲ ਇਹਦੇ ਦਫ਼ਤਰ ਦੇ ਵਿੱਚ ਬੈਠੇ ਨੇ। ਇਹਦਾ ਜਿਹੜਾ ਪੀਏ ਰਾਮੇਣੇ ਵਾਲਾ, ਉਹਨੇ ਪੋਸਟ ਪਾਈ ਹੋਈ ਆ ਵੀ ਹਾਂ ਜੀ ਅਸੀਂ ਆਹ ਜਿਹੜਾ ਲੇਬਰ ਦਾ ਤੇ ਆਹ ਟਰੱਕ ਯੂਨੀਅਨਾਂ ਦਾ ਮਸਲਾ ਸੀ ਉਹ ਬਹਿ ਕੇ ਸੁਲਝਾਇਆ, ਤੇ ਗਮਦੂਰ ਸਿੰਘ ਦੇ ਦਫ਼ਤਰ ਦੇ ਵਿੱਚ ਬੈਠਾ। ਹੁਣ ਇਹਨਾਂ ਦੀ ਥਾਰ ਲੈ ਕੇ ਘੁੰਮ ਰਹੇ ਉਹਦੇ ਬੰਦੇ। ਇਹ ਕਹੀ ਜਾਂਦਾ ਮੇਰਾ ਸੰਬੰਧ ਹੀ ਕੋਈ ਨਹੀਂ। ਜੇ ਤੇਰਾ ਸੰਬੰਧ ਨਹੀਂਗਾ ਕੋਈ, ਤੂੰ ਕਹਿ ਫਿਰ ਅਫਸਰਾਂ ਨੂੰ, ਤੂੰ ਹੋ ਪਾਸੇ। ਸਾਡੇ ਕੋਲੇ ਤਾਂ ਰਿਪੋਰਟਾਂ ਇਸ ਕਿਸਮ ਦੀਆਂ ਵੀ ਪਹੁੰਚਦੀਆਂ ਵੀ ਯਾਰ ਸਾਰਾ ਕੁਝ ਹੱਲ ਹੋ ਜੇ, ਪਰ ਅਮੋਲਕ ਸਿੰਘ ਕਹਿੰਦਾ ਉਹਨਾਂ ਦਾ ਤਾਂ ਕਸੂਰ ਹੀ ਕੋਈ ਨਹੀਂ। ਲੈ ਸ਼ਰੇਆਮ ਗੋਲੀਆਂ ਚੱਲਦੀਆਂ ਦਿਸਦੀਆਂ, ਸ਼ਰੇਆਮ ਲੋਕ ਕੁੱਟੇ ਜਾਂਦੇ ਦਿਸਦੇ ਆ, ਘਰ ਭੰਨੇ ਤੋੜੇ ਦਿਸਦੇ ਆ, ਔਰ ਉਹ ਬੰਦੇ ਸ਼ਰੇਆਮ ਧਮਕੀਆਂ ਦੇ ਰਹੇ ਆ। ਪੁਲਿਸ ਨੇ ਜਦੋਂ ਬੰਦੇ ਰਿਹਾ ਕੀਤੇ ਆ, ਪੁਲਿਸ ਦੇ ਡਿਪਟੀ ਦੀ ਰਿਪੋਰਟ ਆ ਜਿਹੜੀ ਕੋਰਟ ਦੇ ਵਿੱਚ ਪੇਸ਼ ਹੋਈ ਵੀ ਆ ਕਿ ਇਹਨਾਂ ਬੰਦਿਆਂ ਨੇ ਇਹਨਾਂ ਨੂੰ ਜਾਤੀ ਸੂਚਕ ਸ਼ਬਦ ਵਰਤੇ, ਇਹਨਾਂ ਬੰਦਿਆਂ ਨੇ ਇਹਨਾਂ ਦੇ ਫਾਇਰਿੰਗ ਕੀਤੀ, ਤੇ ਇਹ ਮਜ਼ਦੂਰ ਭਾਈਚਾਰਾ ਭਾਈ ਤਾਂ ਤੈਸ਼ ਚ ਆਇਆ। ਉਹ ਫਾਇਰ ਕਰਦੇ ਸੀ, ਇਹਨਾਂ ਕੋਲੇ ਫਿਰ ਰੋੜੇ ਸੀ, ਰੋੜੇ ਚਲਾਉਂਦੇ ਸੀ। ਸਾਡੀ ਪੁਲਿਸ ਤਾਂ ਉਹਦੇ ਦਰਮਿਆਨ ਆ ਗਈ। ਇਹਨਾਂ ਨੇ ਸਾਡੀ ਪੁਲਿਸ ਦੇ ਉੱਤੇ ਕੋਈ ਉਸ ਤਰ੍ਹਾਂ ਦਾ ਅਟੈਕ ਨਹੀਂ ਕੀਤਾ। ਕੋਰਟ ਦੇ ਵਿੱਚ ਦਿੱਤੇ ਹੋਏ ਬਿਆਨ ਆ ਡੀਐਸਪੀ ਦੇ, ਤੇ ਉਹਦੇ ਆਧਾਰ ਦੇ ਉੱਤੇ ਮੈਂ ਤੁਹਾਨੂੰ ਕਾਪੀ ਦਿਖਾ ਦਿੰਦਾ, ਹੁਣੇ ਮੇਰੀ ਗੱਡੀ 'ਚ ਪਈ ਆ। ਠੀਕ ਹੈ, ਉਹ ਅਸੀਂ ਕਹਾ ਚਾਹਾਂਗੇ ਵੀ ਉਹਨੂੰ ਜ਼ਰੂਰ ਉਹ ਕਰਕੇ ਚਲਾਓ ਤੁਸੀਂ।
ਮਤਲਬ ਹੁਣ ਉੱਨੀ ਵੀਹ ਤੇ ਇੱਕੀ ਨੂੰ ਅਰਥੀ ਫੂਕੀ ਜਾਣੀ ਅਮੋਲਕ ਦੀ?
ਅਮੋਲਕ ਸਿੰਘ ਦੀਆਂ ਅਰਥੀਆਂ ਫੂਕੀਆਂ ਜਾਣਗੀਆਂ, ਪਿੰਡ ਪਿੰਡ ਫੂਕਾਂਗੇ। ਜੇ ਇਹ ਬਾਜ ਨਹੀਂ ਆਊਗਾ ਤਾਂ ਅਸੀਂ ਇਹ ਵੀ ਕਰਾਂਗੇ ਵੀ ਜਿਹੜੇ ਜਿਵੇਂ ਜਿਵੇਂ ਆਉਣ ਵਾਲੇ ਦਿਨ ਵਧਣਗੇ ਉਵੇਂ ਉਵੇਂ ਇਹਦਾ ਜਿਹੜਾ ਕਾਫੀਆ ਉਹ ਤੰਗ ਕਰਾਂਗੇ ਅਸੀਂ ਪਿੰਡਾਂ ਦੇ ਵਿੱਚ। ਔਰ ਅਸੀਂ ਸਮੂਹ ਇਨਸਾਫ ਪਸੰਦ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ, ਮਜ਼ਦੂਰ ਭਾਈਚਾਰੇ ਨਾਲ ਡਟ ਕੇ ਖੜੋ, ਤਾਂ ਕਿ ਜਿਹੜਾ ਇਸ ਕਿਸਮ ਦਾ ਜ਼ਬਰ ਹੋਇਆ, ਔਰਤਾਂ ਤੱਕ ਕੁੱਟੀਆਂ ਗਈਆਂ, ਇੱਥੇ ਖੜੀਆਂ ਨੇ ਤੁਹਾਨੂੰ ਦੱਸ ਦੇਣਗੀਆਂ, ਬਜ਼ੁਰਗ ਤੱਕ ਕੁੱਟੇ ਗਏ, ਇੱਥੇ ਬੱਚੇ ਆ ਜਿਹੜੇ ਉਹਨਾਂ ਦੇ ਪਿਸ਼ਾਬ ਦੇ ਵਿੱਚ ਖੂਨ ਆਉਂਦਾ ਰਿਹਾ, ਇਹਨਾਂ ਨੇ ਇੰਨੇ ਕੁੱਟੇ ਆ ਉਹ ਬੰਦੇ।
ਤੇ ਉਹਨਾਂ ਦਾ ਇਲਾਜ ਹੋਇਆ। ਇਹ ਠੀਕ ਆ, ਅਜੇ ਇਸ ਰਾਜ ਦੇ ਅੰਦਰ, ਇਸ ਕਾਨੂੰਨ ਦੇ ਅੰਦਰ ਤਕੜਿਆਂ ਦੀ ਪੁੱਗਦੀ ਆ, ਮਾੜਿਆਂ ਨੂੰ ਨਹੀਂ ਪੁੱਛਿਆ ਜਾਂਦਾ।
ਹੂੰ
ਇਹ ਜਿਸ ਤਰੀਕੇ ਨਾਲ ਇਹਨਾਂ ਨੇ ਕੀਤਾ ਸੀਗਾ, ਅਸੀਂ ਸਮਝਦੇ ਹਾਂ ਕਿ ਸਾਡੇ ਭਾਈਚਾਰੇ ਦੀ ਵੀ ਕਮਜ਼ੋਰੀ ਆ ਹਲੇ।
ਹੂੰ
ਜਿਵੇਂ ਕਿਸਾਨ ਜਥੇਬੰਦ ਆ, ਜੇ ਸਾਡਾ ਭਾਈਚਾਰਾ ਸਾਰਾ ਜਥੇਬੰਦ ਹੁੰਦਾ ਨਾ, ਹੁਣ ਤੱਕ ਇਹਨਾਂ ਨੇ ਨਾਸੀ ਧੂੰਆਂ ਲਿਆਂਦਾ ਹੁੰਦਾ।
ਹੂੰ
ਤੇ ਪ੍ਰਸ਼ਾਸਨਿਕ ਅਧਿਕਾਰੀ ਆ ਜਿਹੜੇ, ਜਿਨ੍ਹਾਂ ਨੇ ਗੱਲਬਾਤ ਤੈਅ ਕੀਤੀ, ਉਹ ਹੁਣ ਗੱਲਬਾਤ ਤੋਂ ਹੀ ਮੁੱਕਰ ਰਹੇ ਆ, ਉਹਨੂੰ ਲਾਗੂ ਕਰਨ ਤੋਂ ਹੀ ਭੱਜ ਰਹੇ ਆ।
ਹੂੰ ਹੂੰ
ਕਿਉਂ? ਕਿਉਂਕਿ MLA ਦਾ ਦਬਾਅ ਹੈ, ਚਾਹੇ ਉਹ ਐਸਐਸਪੀ ਸਾਹਿਬ ਆ, ਚਾਹੇ ਉਹ ਡੀਆਈਜੀ ਸਾਹਿਬ ਆ, ਚਾਹੇ ਉਹ ਐਸਪੀ ਆ, ਚਾਹੇ ਕੋਈ ਹੋਰ ਆ, ਸਾਰੇ ਉਹਨਾਂ ਦੇ ਦਬਾਅ ਦੇ ਥੱਲੇ ਕੰਮ ਕਰ ਰਹੇ ਆ।
ਹੂੰ
ਤੇ ਜੇ ਦਬਾਅ ਚੱਕਿਆ ਦੋ ਗੱਲਾਂ ਨਹੀਂ ਜਾਣਾ, ਚਾਹੇ ਤਾਂ ਭਗਵੰਤ ਮਾਨ ਆਪਦੇ MLA ਤੇ ਐਕਸ਼ਨ ਲੈ ਲੇ, ਜਾਂ ਫਿਰ ਆ ਸਾਡਾ ਜਿਹੜਾ ਭਾਈਚਾਰਾ ਸਾਰੇ ਦਾ ਸਾਰਾ ਇਸ ਹਲਕੇ ਦਾ, ਇਹ ਸੀਖ ਪਾਲ ਖੜਾ ਹੋਵੇ।
ਹੂੰ
ਜਿੱਥੇ ਨਹੀਂ ਵੀ ਜਥੇਬੰਦੀਆਂ, ਜਿੱਥੇ ਵੀ ਅਮੋਲਕ ਜਾਂਦਾ, ਉਹਨੂੰ ਘੇਰ ਘੇਰ ਕੇ ਪੁੱਛਣ। ਤੇ ਮੈਂ ਚਾਹੂੰਗਾ ਵੀ ਉਹ ਸੀਨ ਨਾ ਆਪਾਂ ਇਸ ਇਹਦੇ ਮੁਲਾਕਾਤ ਦੇ ਦੌਰਾਨ ਉਹਨਾਂ ਨੂੰ ਮੁੜ ਚਿੱਤਰ ਗਏ, ਦੁਬਾਰਾ ਲੋਕਾਂ ਦੇ ਚੇਤਿਆਂ 'ਚ ਲੈ ਗਏ। ਸਾਡੇ ਲੋਕ ਆ ਜਿਹੜੇ, ਉਹ ਜਿੰਨੇ ਕਮਜ਼ੋਰ ਆ, ਜਿੰਨੇ ਰੋਟੀ ਰੋਜੀ ਦੇ ਮੁਥਾਜ ਹੋਏ ਪਏ ਆ, ਉਹ ਭੁੱਲ ਜਾਂਦੇ ਆ ਵੀ ਕੀ ਹੋ ਗਿਆ ਸੀਗਾ। ਉਹਨੂੰ ਦੁਬਾਰਾ ਉਭਾਰਨ ਦੀ ਲੋੜ ਆ। ਔਰ ਮੈਂ ਉਹ ਪਿਛਲੀਆਂ ਸਾਰੀਆਂ ਜਿਹੜੀਆਂ ਵੀਡੀਓ ਦੀਆਂ ਕਲਿੱਪਾਂ ਨੇ, ਉਹ ਤੁਹਾਨੂੰ ਭੇਜੂੰਗਾ ਕਿ ਕਿਵੇਂ ਗੋਲੀਆਂ ਚੱਲ ਰਹੀਆਂ, ਕਿਵੇਂ ਬੱਚੇ ਕੁੱਟੇ ਜਾ ਰਹੇ ਆ, ਕਿਵੇਂ ਘਰ ਤੋੜੇ ਜਾ ਰਹੇ ਆ, ਕਿਸ ਤਰੀਕੇ ਦੇ ਨਾਲ ਜਿਹੜਾ ਹੈਗਾ ਔਰਤਾਂ ਨੂੰ ਦਬਾਇਆ ਜਾ ਰਿਹਾ। ਉਹ ਸਾਰੀਆਂ ਚੀਜ਼ਾਂ ਦੁਬਾਰਾ ਤੋਂ ਮੁੜ ਚਲਾਈਆਂ ਜਾਣ ਤੇ ਤਾਂ ਕਿ ਸਾਡੇ ਭਾਈਚਾਰੇ ਨੂੰ ਫਿਰ ਜਿਹੜੀ ਉਹ ਯਾਦ ਆ ਸਕੇ ਤੇ ਅਮੋਲਕ ਸਿੰਘ ਦੀ ਉਹਨਾਂ ਜਾਬਰਾਂ ਦੇ ਨਾਲ ਜਿਹੜੀ ਯਾਰੀ ਆ, ਉਹਨੂੰ ਵੀ ਨੰਗਾ ਕੀਤਾ ਜਾ ਸਕੇ ਤੇ ਅਸੀਂ ਫਿਰ ਇੱਕ ਵਾਰੀ ਤੁਹਾਡੇ ਮਾਧਿਅਮ ਰਾਹੀਂ ਸੱਦਾ ਦਿੰਦੇ ਆ ਕਿ ਉੱਨੀ, ਵੀਹ ਤੇ ਇੱਕੀ ਦੇ ਜਿਹੜੇ ਅਰਥੀ ਫੂਕ ਮੁਜ਼ਾਹਰੇ ਆ, ਇਹ ਇਹ ਨਾ ਹੋਵੇ, ਮੈਂ ਸਭਨਾਂ ਨੂੰ ਸੱਦਾ ਦੂੰਗਾ ਕਿ ਪੰਦਰਾਂ ਵੀਹ ਬੰਦੇ ਇਕੱਠੇ ਹੋਏ ਤੇ ਪਰਾਲੀ ਤੇ ਪਾਈ ਕੱਪੜਾ ਤੇ ਉਦੋਂ ਬਾਅਦ ਚ ਅੱਗ ਲਾ ਕੇ ਚਾਰ ਨਾਰੇ ਲਾਤੇ।
ਜੀ।
ਨਹੀਂ, ਇਹਨੂੰ ਪੂਰੇ ਦੇ ਪੂਰੇ ਵਿਹੜੇ ਦਾ ਮਸਲਾ ਬਣਾਓ, ਘੱਟੋ ਘੱਟ ਸੌ ਸੌ ਦੋ ਦੋ ਸੌ ਬੰਦਾ ਇਕੱਠਾ ਹੋਵੇ ਤੇ ਇਹ ਫਿਰ ਅਮੋਲਕ ਸਿੰਘ ਦੀ ਵਾਹ ਵਾਹ ਜਿਹੜੀ ਹੈਗੀ ਆ ਸਾਡੇ ਮਜ਼ਦੂਰ ਭਾਈਚਾਰੇ ਦੇ ਵਿੱਚ ਕਰਵਾਈ ਜਾਵੇ।
ਹੂੰ ਹੂੰ ਹੂੰ
ਇਦੋਂ ਬਿਨਾਂ ਫਿਰ ਸਾਡੇ ਕੋਲੇ ਤਾਂ ਕੋਈ ਚਾਰਾ ਨਹੀਂਗਾ। ਠੀਕ ਆ, ਇਹ ਸਾਨੂੰ ਕੁੱਟ ਸਕਦੇ ਆ, ਤਕੜੀ ਆ ਸਰਕਾਰ, ਗ੍ਰਿਫਤਾਰੀਆਂ ਕਰ ਸਕਦੀ ਆ, ਕਰ ਲੈ ਫਿਰ, ਕੋਈ ਗੱਲ ਨਹੀਂ ਗੀ ਜੀ।
ਬਹੁਤ ਬਹੁਤ ਧੰਨਵਾਦ।
ਧੰਨਵਾਦ।
ਤਾਂ ਗੱਲਬਾਤ ਕੀਤੀ ਪਿੰਡ ਦੇ ਮਜ਼ਦੂਰ ਮਜ਼ਦੂਰ ਆਗੂ ਦੇ ਨਾਲ, ਐਕਸ਼ਨ ਕਮੇਟੀ ਦੇ ਆਗੂ ਦੇ ਨਾਲ, ਤਾਂ ਉਹਨਾਂ ਦਾ ਕਹਿਣਾ ਹੈ ਕਿ ਅਮੋਲਕ ਸਿੰਘ ਦੀਆਂ ਅਰਥੀ ਫੂਕ ਮੁਜ਼ਾਹਰੇ ਕੀਤੇ ਜਾਣਗੇ ਪਿੰਡੋਂ ਪਿੰਡੀ। ਉੱਨੀ, ਵੀਹ, ਇੱਕੀ ਨੂੰ ਪੂਰੇ ਇਲਾਕੇ ਦੇ ਪਿੰਡਾਂ ਦੇ ਵਿੱਚ ਅਮੋਲਕ ਸਿੰਘ ਦੇ ਜਿਹੜੇ ਆ ਪੁਤਲੇ ਫੂਕੇ ਜਾਣੇ ਆ। ਇਹ ਐਲਾਨ ਅੱਜ ਕੀਤਾ ਤਾਂ ਕੀਤਾ ਕਿ ਹਾਲੇ ਤੱਕ ਪ੍ਰਸ਼ਾਸਨ ਇਨਸਾਫ ਨਹੀਂ ਦੇ ਰਿਹਾ Chandbhan ਦੇ ਮਜ਼ਦੂਰਾਂ ਨੂੰ।